ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਕੀ ਮਾਮਲਾ ਕੀ ਹੈ?
ਇਹ ਮਾਮਲਾ ਜੀ ਜਿਹੜਾ ਹਾਈਵੇ ਤੋਂ ਪੁਲ ਬਣਿਆ ਮੱਲਾਂ ਵਾਲੇ ਰੋਡ ਤੇ, ਇਹ ਹੁਣ ਪ੍ਰਸ਼ਾਸਨ ਵੀ ਆਇਆ, ਮੀਡੀਆ ਵਾਲੇ ਆਏ ਆ ਤੇ ਅਸੀਂ ਵਿਖਾਉਣ ਡਏ। ਇਹਨਾਂ ਦਾ ਇੱਕ ਬੰਦਾ ਆਇਆ, ਉਹ ਕਹਿੰਦਾ ਵੀ ਅਸੀਂ ਇਹ ਰੋੜੇ ਜ਼ਿਆਦਾ ਹੋਣ ਕਰਕੇ ਅਸੀਂ ਪੁਲ ਦੇ ਵਿੱਚ ਖੱਪਾ ਕੀਤਾ ਉਹ ਥੱਲੇ ਸਿੱਟਣ ਲਈ। ਇਹ ਵੇਖੋ ਜੀ ਵੀ ਰੋੜੇ ਸਿੱਟਣ ਲਈ ਵੀ ਕਦੀ ਪੁਲ ਦੇ ਥੱਲੇ ਖੱਪਾ ਕੀਤਾ ਗਿਆ। ਇਹਨਾਂ ਦਾ ਪ੍ਰਸ਼ਾਸਨ ਦਾ ਇੱਕ ਇਹਨਾਂ ਦਾ ਬੰਦਾ ਆਇਆ, ਉਹ ਮੰਨਦਾ ਨਹੀਂ, ਉਹ ਕਹਿੰਦਾ ਜੀ ਅਸੀਂ ਇਹ ਰੋੜੇ ਸਿੱਟਣ ਲਈ ਇਹ ਇੰਨਾ ਖੱਪਾ ਕਰਨਾ ਪਿਆ। ਵੇਖੋ ਨਾਲ ਖਾਲੀ ਜਗ੍ਹਾ ਪਈ ਏ, ਇਹ ਉੱਥੇ ਵੀ ਸਿੱਟ ਸਕਦੇ ਆ ਰੋੜੇ ਪੁਲ ਦੇ ਵਿੱਚ। ਇਹ ਹੁਣ ਮੰਨਦੇ ਨਹੀਂ ਆ। ਇਹ ਪੁਲ ਦਰਅਸਲ ਇਹ ਖੱਪਾ ਟੁੱਟ ਚੁੱਕਾ ਹੈ, ਦੁਬਾਰਾ ਇਹਦਾ ਲੈਂਟਰ ਪਿਆ ਹੈ, ਉਹ ਹਾਲੀ ਨਹੀਂ ਮੰਨਣ ਡਿਆ। ਉਹ ਕਹਿੰਦੇ ਵੀ ਨਹੀਂ, ਇਹ ਜਿਹੜਾ ਮਾਮਲਾ ਜੀ ਅਸੀਂ ਇਹਨੇ ਜਾਂਚ ਹੋਣੀ ਚਾਹੀਦੀ ਹੈ, ਪੁਲ ਸਾਰਾ ਦੁਬਾਰਾ ਬਣਨਾ ਚਾਹੀਦਾ ਹੈ। ਇਸ ਕਰਕੇ ਅਸੀਂ ਕਹਿੰਦੇ ਵੀ ਇੱਥੇ ਜਿਹੜਾ ਇਹਨਾਂ ਦਾ ਕੋਈ ਵੀ ਅਫਸਰ ਆਉਂਦਾ, ਉਹ ਕਹਿੰਦਾ ਨਹੀਂ ਜੀ ਨਹੀਂ, ਇਹ ਜੀ ਅਸੀਂ ਪੱਚ ਲਾਇਆ ਜੀ, ਇਹਨੂੰ ਚਾਲੂ ਕਰਨਾ ਸੀ। ਇਹਨਾਂ ਉੱਥੋਂ 50 ਫੁੱਟ ਮਿੱਟੀ ਥੱਲੇ ਡੂੰਘਾ ਟੋਇਆ ਪੱਟਿਆ ਜੀ।
ਇਹਦੇ ਥੱਲੇ ਕਲਪ ਵੀ ਕੀਤੀ ਗਈ ਇਹਨਾਂ ਨੇ?
ਕਲਬ ਕੀਤੀ ਹੈ ਜੀ ਥੱਲੇ। ਇਹ ਰਾਤ 2 ਵਜੇ ਨਾਲ ਦੁਬਾਰਾ ਮਟੀਰੀਅਲ ਪਾ ਕੇ ਭਰਿਆ ਸਮਾਨ ਨਾਲ।
ਮੰਗ ਕੀ ਕਰਦੇ?
ਇਹ ਮੰਗ ਅਸੀਂ ਤੇ ਇਹੀ ਕਰਦੇ, ਇੱਕ ਜਾਂਚ ਹੋਣੀ ਚਾਹੀਦੀ ਹੈ ਜੀ ਵੀ ਜਿਹੜਾ ਵੀ ਇੱਥੇ ਇੱਕ ਪੁਲ ਦੁਬਾਰਾ ਸਾਰਾ ਤਿਆਰ ਹੋਣਾ ਚਾਹੀਦਾ ਜੀ।
ਆਪਣਾ ਸਰ, ਕੀ ਨਾਮ ਕੀ ਆਪਣਾ ਜੀ?
ਮੈਂ ਰਾਕੇਸ਼ ਕੁਮਾਰ, ਜੂਨੀਅਰ ਇੰਜੀਨੀਅਰ, PWD, national highways.
ਠੀਕ ਹੈ। ਤੇ ਸਰ, ਇਹ ਕੀ ਮਾਮਲਾ ਕੀ ਹੈਗਾ ਕਿ ਜਿਹੜਾ ਇੱਕ ਪੁਲ ਦੇ ਉੱਪਰ ਆਪਾਂ ਖੜੇ ਹਾਂ, ਰੋਪੜ ਨਹਿਰ ਦੇ ਉੱਪਰ ਜਿਹੜਾ ਪੁਲ ਬਣਾਇਆ ਗਿਆ ਹੈ, ਇਹਨੂੰ ਦੁਬਾਰਾ ਰਿਪੇਅਰ ਕੀਤੀ ਜਾ ਰਹੀ ਹੈ?
ਰਿਪੇਅਰ ਨਹੀਂ ਕੀਤੀ ਜਾ ਰਹੀ ਹੈ। ਇਹ ਜਦੋਂ ਬਾਰਿਸ਼ ਦਾ ਮੌਸਮ ਆਇਆ ਸੀਗਾ, ਪਿੱਛੇ ਪਾਣੀ ਦੇ ਕਰਕੇ ਤਕਰੀਬਨ 100 ਕਿੱਲੇ ਫਸਲ ਡੁੱਬ ਗਈ ਸੀ। ਲੋਕਾਂ ਦੇ ਡਿਮਾਂਡ ਦੇ ਉੱਤੇ ਅਸੀਂ ਜਿਹੜੀ ਡਾਇਵਰਜ਼ਨ ਅਸੀਂ ਲਗਾਈ ਹੋਈ ਸੀਗੀ, ਇਹ ਰਸਤਾ ਬੰਦ ਸੀਗਾ, ਇਹਨੂੰ ਮੌਕੇ ਉੱਤੇ ਅਸੀਂ 2 ਦਿਨ ਦੇ ਵਿੱਚ ਹੀ ਇਹ ਰਸਤਾ ਚਾਲੂ ਕੀਤਾ ਤੇ ਡਾਇਵਰਜ਼ਨ ਤੋੜ ਕੇ ਉਹ ਪਾਣੀ ਕਢਾਇਆ ਸੀ। ਹੁਣ ਜਿਹੜਾ ਇਹਦਾ ਪੈਂਡਿੰਗ ਵਰਕ ਹੈ ਅਪਰੋਚ ਸਲੈਬ ਦਾ, ਉਹ ਅਸੀਂ ਹੁਣ ਬਣਾਉਣਾ ਹੈ। ਉਹਦੇ ਵਾਸਤੇ ਜੋ ਕੰਕਰੀਟ ਹੈ, ਉਹਦਾ ਜੁਆਇੰਟ ਬਣਾਉਣ ਵਾਸਤੇ ਸਾਨੂੰ ਜਿਹੜਾ ਇਹਨਾਂ ਦਾ ਐਕਸਪੈਂਸ਼ਨ ਜੁਆਇੰਟ ਬਣਾਉਣਾ ਹੁੰਦਾ ਹੈ, ਪਲੱਸ ਉਹਦੇ ਅਪਰੋਚ ਸਲੈਬ ਦੀ ਜੁਆਇੰਟ ਬਣਾਉਣ ਵਾਸਤੇ ਉਹਨੂੰ ਚਿਪਿੰਗ ਕੀਤੀ ਗਈ ਸੀ।
ਸਰ, ਜੇ
ਜੋ ਲੋਕਾਂ ਨੂੰ ਲੱਗਿਆ ਕਿ ਇਹ ਟੁੱਟ ਰਿਹਾ, ਉਹ ਟੁੱਟ ਨਹੀਂ
ਕਵਰ ਕਿਉਂ ਕੀਤਾ ਗਿਆ ਸਰ?
ਇਹ ਉਹਨਾਂ ਬੰਦਿਆਂ ਨੇ ਆਪਣੇ ਜੋ ਵਰਕਰਸ ਹੋਣਗੇ, ਉਹਨਾਂ ਨੇ ਆਪਣੇ ਸੇਫਟੀ ਆ ਉਹਨਾਂ ਵਾਸਤੇ ਉਹਨਾਂ ਕੀਤਾ ਹੋਣਾ ਕਵਰ।
ਇੱਕ ਮਿੰਟ, ਸਰ, ਇਹਨੂੰ ਰਾਤ ਦੇ ਸਮੇਂ ਫਿਰ ਬਣਾਇਆ ਕਿਉਂ?
ਰਾਤ ਹਨੇਰੇ ਵਿੱਚ ਬਣਦਾ ਰਿਹਾ।
ਇਹ ਰਾਤ ਦੇ ਹਨੇਰੇ ਵਿੱਚ ਨਹੀਂ ਬਣ ਰਿਹਾ ਹੈਗਾ। ਇਹ ਅਸੀਂ ਇਹ ਮੌਕੇ ਉੱਤੇ ਜਦੋਂ ਇਹ ਬਣ ਰਿਹਾ ਸੀ।
ਸਰ, ਇਹ ਉੱਪਰ ਬਣਾਇਆ, ਕੰਕਰੀਟ ਪਾਇਆ ਗਿਆ ਦੁਬਾਰਾ ਉਹਨੇ ਥਾਂ ਤੇ?
ਨਹੀਂ।
ਜਿਹੜਾ ਉਹ ਕੰਕਰੀਟ ਬਣਾਇਆ। ਅੱਛਾ, ਫਿਰ ਸਰ, ਇੱਕ ਥੱਲੇ ਸੀ ਗੱਲ ਕਰੀਏ ਪੁਲ ਦੇ ਥੱਲੇ, ਫਿਰ ਥੱਲੇ ਪੈੜ ਲਾਈ ਗਈ, ਜਿਵੇਂ ਆਪਾਂ ਕਹਿ ਸਕਦੇ ਹਾਂ ਪੈੜ ਕਾਲਬ ਕੀਤਾ, ਉਹ ਕਿਉਂ ਕੀਤਾ ਗਿਆ?
ਜੀ। ਉਹ ਕਾਲਬ ਇਸ ਕਰਕੇ ਕਿ ਦੁਬਾਰਾ ਤੋਂ ਹੁਣ ਕੰਮ ਉੱਥੇ ਸ਼ੁਰੂ ਕਰਨਾ ਹੈ ਜੀ।
ਉੱਪਰ ਸਰ ਕੀ ਉੱਪਰ ਫਿਰ ਇਹ ਇੰਨੀ ਮਜ਼ਬੂਤੀ ਨਹੀਂ ਹੈਗੀ ਪੁਲ ਦੀ ਕਿ ਇੰਨੇ ਕੁ ਕੰਕਰੀਟ ਦੇ ਲਈ ਵੀ ਇਹਨੂੰ ਦੁਬਾਰਾ ਥੱਲੇ ਆਪਾਂ
ਨਹੀਂ, ਦੇਖੋ, ਸੇਫਟੀ ਮੈਜਰਸ ਤਾਂ ਸਾਰੇ ਰੱਖਾਂਗੇ ਜੇ ਉਧਰ ਉੱਥੇ ਆਪਣੇ ਸ਼ਟਰਿੰਗ ਵੀ ਲੱਗਣੀ ਹੈ, ਸਭ ਕੁਝ ਹੋਣਾ ਹੈ, ਉਹਦੇ ਵਾਸਤੇ ਸਾਨੂੰ ਉੱਥੇ ਸ਼ਟਰਿੰਗ ਤਾਂ ਚਾਹੀਦੀ ਹੈ।
ਜੇ ਸਰ ਜੇ ਸਰ ਕੋਈ ਦੋਸ਼ੀ ਪਾਇਆ ਜਾਂਦਾ, ਕੀ ਇਹਦੇ ਕਾਰਵਾਈ ਹੋਏਗੀ?
ਨਹੀਂ, ਇਹਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈ। ਜੇ ਇਹਦੇ ਵਿੱਚ ਕੋਈ, ਠੀਕ ਹੈ ਨਾ ਜੀ?
ਇੱਕ
ਨਹੀਂ ਸਰ, ਨਹੀਂ ਨਹੀਂ, ਜੇ ਜਾਂਚ ਦੇ ਵਿੱਚ ਜੇ ਦੋਸ਼ੀ ਪਾਇਆ ਜਾਂਦਾ, ਕੀ ਸਰ ਸਜ਼ਾ ਹੋਏਗੀ, ਕੀ ਕਾਰਵਾਈ ਹੋਏਗੀ?
ਦੇਖੋ ਜੀ, ਕੰਟਰੈਕਟਰ ਨੂੰ ਫਿਰ ਉਹਦੇ ਹਿਸਾਬ ਨਾਲ ਫਿਰ ਆਪਾਂ ਕਰਾਂਗੇ। ਫਿਰ ਸਾਡੇ ਨਿਗਾਹ ਦੇ ਵਿੱਚ ਅੱਜ ਇਹ ਆਇਆ, ਇਧਰੋਂ ਨਾ ਕੋਈ ਸਾਨੂੰ ਕੋਈ ਮੈਸੇਜ ਗਿਆ ਇਸ ਗੱਲ ਦਾ।
ਇਹ ਸਰ
ਮੈਂ ਮੌਕੇ ਉੱਤੇ ਆਇਆ, ਮੈਂ ਚੈੱਕ ਕਰ ਰਿਹਾ, ਠੀਕ ਹੈ ਨਾ?
ਇਹ ਸਰ ਕਦੋਂ ਤੱਕ ਇਹ ਕੰਪਲੀਟ ਰੋਡ ਤੇ ਸਾਰਾ ਪੁਲ ਹੋਣਾ ਜੀ?
ਇਹ ਸਿਰਫ ਅਪਰੋਚ ਸਲੈਬ ਦਾ ਰਹਿ ਗਿਆ ਸੀ ਕੰਮ, ਇਹਦੇ ਉੱਤੇ ਅਪਰੋਚ ਸਲੈਬ ਦਾ ਰਹਿ ਗਿਆ ਸੀ ਕੰਮ।
ਇਹ ਸਰ ਕੰਪਲੀਟ ਕਦੋਂ ਤੱਕ ਇਹ ਰੋਡ ਹੋਏਗਾ?